ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ ਚੈਨਲ Grewal Punjabi Treval Vlogs ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਜੀ ਪੋਹ ਚੜ੍ਹ ਚੁੱਕਿਆ, ਇੱਕ ਪੋਹ ਹੋ ਚੁੱਕਿਆ ਤੇ ਪੋਹ ਮਹੀਨੇ ਦੀ ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਵੀ ਆ ਗੁਰਦੁਆਰਾ ਸਾਹਿਬ ਤੇ ਸ਼ਹੀਦੀ ਸਾਕੇ ਵਾਲਾ ਮਹੀਨਾ ਸਟਾਰਟ ਹੋ ਗਿਆ ਸਾਹਿਬਜ਼ਾਦਿਆਂ ਦੇ। ਤੇ ਅੱਜ ਇੱਕ ਪੋਹ ਨਹੀਂ ਤੁਹਾਨੂੰ ਦਿਖਾ ਦਿੰਦੇ ਹਾਂ, ਧੁੰਦ ਪੂਰੀ ਫੁੱਲ ਉਤਰਿਆ ਜੀ, ਜਿੱਦਾਂ ਆਪਣੇ ਦੇਖ ਲਓ ਜੀ, ਧੁੰਦ ਨਾਲ ਪੂਰਾ ਫੁੱਲ ਧੁੰਦ ਹੀ ਧੁੰਦ ਆ ਚਾਰੇ ਪਾਸੇ। ਤੇ ਅੱਜ ਇੱਕ ਪੋਹ ਹੋ ਚੁੱਕਿਆ ਤੇ ਆਪਾਂ ਤੁਹਾਨੂੰ ਬਾਹਰੇ ਚੱਲ ਕੇ ਵੀ ਦਿਖਾਉਣੇ ਆ। ਤੇ ਇੱਕ ਪੋਹ ਨਹੀਂ ਧੁੰਦ ਸਟਾਰਟ ਹੋ ਚੁੱਕੀ ਹੈਗੀ ਤੇ ਆਪਾਂ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਸਾਹਿਬ ਤੋਂ ਗੱਡੀ ਲਿਆਉਣੇ ਆਪਣੀ ਸਕੂਲ ਵਾਲੀ ਹੱਕ ਕੇ। ਲਓ ਜੀ, ਦੇਖ ਲਓ ਪੂਰੀ ਫੁੱਲ ਧੁੰਦ ਉਤਰੇ ਤੇ ਆਪਾਂ ਹੁਣ ਗੁਰਦੁਆਰੇ ਚੱਲਦੇ ਹਾਂ ਤੇ ਨਾਲੇ ਤਾਂ ਦੇਗ ਕਰਾਇਆ ਆਉਣੇ ਹੈਗੇ, ਨਾਲੇ ਆਪਾਂ ਆਪਣੀ ਗੱਡੀ ਉੱਥੇ ਗੁਰਦੁਆਰਾ ਸਾਹਿਬ ਹੀ ਖੜ੍ਹੀ ਹੁੰਦੀ ਹੈਗੀ ਤੇ ਆਪਾਂ ਆਪਣੀ ਗੱਡੀ ਹੱਕ ਲਿਆਉਣੇ ਹੈਗੇ। ਤੇ ਲਓ ਜੀ, ਜਿਵੇਂ ਹਾਲੇ ਅੱਜ ਇੱਕ ਪੋਹੀ ਆ ਜੀ ਤੇ ਇਸ ਵਾਰ ਲੱਗਦਾ ਵੀ ਧੁੰਦ ਪੂਰੀ ਫੁੱਲ ਪੈਣੀ ਆ। ਤੇ ਮੇਰੇ ਪਿੱਛੇ ਗੱਡੀ ਆ ਰਹੀ ਆ ਧੁੰਦ ਦੇ ਵਿੱਚ, ਸਕੂਲ ਵਾਲੀ ਦਿਖ ਵੀ ਨਹੀਂ ਰਹੀ। ਤੇ ਲਓ ਜੀ, ਸਕੂਲਾਂ ਵਾਲੀਆਂ ਗੱਡੀਆਂ ਜਾਣੀਆਂ ਸਟਾਰਟ ਹੋ ਗਈਆਂ ਸਕੂਲਾਂ ਨੂੰ ਤੇ ਧੁੰਦ ਦੇ ਵਿੱਚ ਟਿੱਪਰ ਟੁੱਪਰ ਅੱਜ ਲਾਈਟਾਂ ਲੂਟਾਂ ਪੂਰੀਆਂ ਛੱਡੀਆਂ ਹੋਈਆਂ ਨੇ ਗੱਡੀਆਂ ਦੀਆਂ। ਤੇ ਲਓ ਜੀ, ਦੇਖ ਗੱਡੀ ਇਹ ਜਿਹੜੀ ਆਪਣੇ ਕੋਲ ਦੀ ਲੰਘੀ ਆ, ਇਹ ਵੀ ਦਿਖਣੋਂ ਹਟ ਗਈ ਮਿੰਟ 'ਚ ਹੀ। ਲਓ ਜੀ, ਟਾਈਮ ਹੋ ਗਿਆ ਸੱਤ ਵੱਜ ਚੁੱਕੇ ਨੇ ਤੇ ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ। ਫਿਰ ਵੀ ਗੁਰਦੁਆਰਾ ਇੰਨੀ ਜ਼ਿਆਦਾ ਧੁੰਦ ਪੈ ਰਹੀ ਅੱਜ ਤੇ ਗੁਰਦੁਆਰੇ ਦਾ ਗੇਟ ਵੀ ਨਹੀਂ ਦਿਖ ਰਿਹਾ, ਕੋਲੇ ਹੀ ਆ ਨਾਲੇ ਮੈਂ ਗੁਰਦੁਆਰਾ ਸਾਹਿਬ ਦੇ। ਤੇ ਦੇਖ ਲਓ ਜੀ ਅੱਜ, ਲਓ ਜੀ ਜਮਾ ਕੋਲੇ ਆਏ ਤੋਂ ਗੁਰਦੁਆਰੇ ਦਾ ਗੇਟ ਦਿਸਿਆ। ਤੇ ਸਤਿਨਾਮ ਸ੍ਰੀ ਵਾਹਿਗੁਰੂ ਤੇਰੀ ਆਸਰਾ। ਕਰ ਲਓ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤੇ ਆਹ ਖੜ੍ਹੀ ਆਪਣੀ ਗੱਡੀ ਤੇ ਪਹਿਲਾਂ ਤਾਂ ਇਹਨੂੰ ਸਟਾਰਟ ਕਰਦੇ ਹਾਂ, ਫਿਰ ਆਪਾਂ ਕਰਵਾਉਣੇ ਆ ਦੇਗ ਚੱਲ ਕੇ। ਪਹਿਲਾਂ ਇਹਦਾ ਕੰਮ ਜ਼ਰੂਰੀ ਹੈ ਜੀ, ਇੰਨੇ ਇਹ ਗਰਮ ਹੋ ਜੂਗੀ। ਲਓ ਜੀ, ਗੱਡੀ ਆਪਣੀ ਹੋ ਗਈ ਸੁੱਖ ਸਾਂਦੀ ਸਟਾਰਟ ਤੇ ਲਾਈਟਾਂ ਲੂਟਾਂ ਸਾਰੀਆਂ ਓਕੇ ਨੇ। ਹੁਣ ਆਪਾਂ ਕਰਵਾਈਏ ਅਰਦਾਸ ਗੁਰਦੁਆਰਾ ਸਾਹਿਬ। ਇੰਡੀਕੇਟਰ ਵਧੀਆ ਚੱਲਦੇ ਨੇ ਗੱਡੀ ਦਾ ਆਪਣੀ। ਲਓ ਜੀ, ਗੱਡੀ ਆਪਣੇ ਗਰਮ ਹੋਣ ਨੂੰ ਭਰਾਤੀ, ਹੁਣ ਅਰਦਾਸ ਕਰਵਾਈ ਆਪਾਂ, ਦੇਗ ਕਰਾਈ ਤੇ ਤਿਆਰੀਆਂ ਚੱਲੀ ਜਾ ਰਹੀਆਂ ਨੇ ਗੁਰਦੁਆਰਾ ਸਾਹਿਬ। ਲਓ ਜੀ, ਕਰਵਾਈਏ ਹੁਣ ਦਰਬਾਰ ਸਾਹਿਬ ਦੇ ਦਰਸ਼ਨ ਹੁਣ ਮਹਾਰਾਜ ਜੀ ਦੇ। ਲਓ ਜੀ, ਕਰ ਲਓ ਮਹਾਰਾਜ ਜੀ ਦੇ ਦਰਸ਼ਨ।
ਤੇ ਆਪਾਂ ਵੀ ਦੇਗ ਕਰਾ ਦਈਏ ਬਾਬਾ ਜੀ ਦੀ। ਡਰਾਈਵਰ ਗੱਡੀਆਂ ਤੇ ਮਾਰੀ ਜਾਂਦੇ ਨੇ ਪਾਣੀ ਪੂਣੀ ਧੁੰਦ ਕਰਕੇ, ਸ਼ੀਸ਼ੇ ਸ਼ੂਸ਼ੇ ਪੂਰੇ ਧੁੰਦਲੇ ਹੋਏ ਬਣੇਗੇ ਗੱਡੀਆਂ ਤੇ, ਦੀਂਹਦਾ ਕੁਛ ਨਹੀਂ। ਜਵਾਕ ਵੀ ਤਿਆਰ ਹੋ ਕੇ ਆਉਣ ਲੱਗ ਗਏ ਸਕੂਲਾਂ ਵਾਲੇ। ਲਓ ਜੀ, ਆਪਾਂ ਆ ਗਏ ਟਾਹਲਾ ਸਾਹਿਬ ਗੁਰਦੁਆਰਾ ਤੋਂ ਚੱਲ ਕੇ, ਗੁਰਦੁਆਰਾ ਸ੍ਰੀ ਸਿੰਘ ਸਭਾ, ਤੇ ਇੱਥੇ ਵੀ ਕਰਵਾ ਦਈਏ ਆਪਾਂ ਅਰਦਾਸ। ਲਓ ਜੀ, ਗੱਡੀ ਆਪਾਂ ਗਾਹਾਂ ਦੀ ਮੋੜ ਲਿਆਉਣੇ ਹੈਗੇ। ਤੇ ਆ ਗਿਆ ਗੁਰਦੁਆਰਾ ਸਾਹਿਬ। ਲਓ ਜੀ, ਆਪਾਂ ਹੁਣ ਅਰਦਾਸ ਕਰਵਾ ਦਈਏ।
ਦਸ ਰੁਪਏ, ਪੰਜਾਹ ਰੁਪਏ ਇੱਕ ਛੋਟਾ ਜਿਹਾ ਬੱਚਾ ਗੁਰਫਤਿਹ ਸਿੰਘ ਪੁੱਤਰ ਸੇਵਕ ਸਿੰਘ, ਵੀਹ ਰੁਪਏ ਦਾਦੀ ਸਿੰਘ ਮਹਿਲਾ, ਵੀਹ ਰੁਪਏ ਗੁਰਨਿਧਾਨ, ਦਸ ਰੁਪਏ ਗੁਰਤੇਜ ਸਿੰਘ ਧਾਲੀਵਾਲ।
ਲਓ ਜੀ, ਆਪਾਂ ਨੇ ਉਰੇ ਵੀ ਅਰਦਾਸ ਕਰਵਾ ਦਿੱਤੀ ਗੁਰਦੁਆਰਾ ਸ੍ਰੀ ਸਿੰਘ ਸਭਾ। ਤੇ ਇੱਧਰ
ਸੋ ਜਿੰਨਾ ਖਜ਼ਾਨੇ ਚੋਂ ਮਾਇਆ ਪਹੁੰਚੀ ਹੈ, ਮਹਾਰਾਜ ਖਜ਼ਾਨੇ ਭਰਪੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੁੰਦ ਨਾਲ ਜਮਾ ਬੁਰਾ ਹਾਲ ਆ ਤੇ ਕੁਝ ਦਿਖ ਵੀ ਨਹੀਂ ਰਿਹਾ, ਤੇ ਬਸ ਹੌਲੀ ਹੌਲੀ ਜਾ ਰਹੇ ਹਾਂਗੇ ਵੀਹ ਵੀਹ ਪੱਚੀ ਦੀ ਸਪੀਡ ਤੇ। ਮੂਹਰੇ ਕੁਛ ਨਹੀਂ ਦਿਖ ਰਿਹਾ ਤੇ ਬਸ ਹੌਲੀ ਜਾ ਰਿਹਾ। ਲਓ ਜੀ, ਆਪਾਂ ਸ਼ੇਰਪੁਰ ਪਹੁੰਚ ਚੁੱਕੇ ਹਾਂ। ਸ਼ੇਰਪੁਰ ਦੇ ਜਵਾਕ ਚੱਕਣ ਆਏ ਹੈਗੇ। ਪੂਰੀ ਫੁੱਲ ਧੁੰਦ ਵੱਧ ਚੁੱਕੀ ਆ ਜੀ। ਇੰਨੀ ਕੁ ਪਈ ਦੇ ਉੱਤੋਂ ਦੀ ਆਪਾਂ ਨੂੰ ਗੱਡੀ ਲਿਆਉਣੀ ਪੈਂਦੀ ਹੈਗੀ, ਤੇ ਸਾਹਮਣੇ ਹਾਈਵੇ ਰੋਡ ਆ ਗਿਆ, ਇਧਰੋਂ ਖੇਤਾਂ 'ਚੋਂ ਜਵਾਕ ਚੱਕ ਕੇ ਲਿਆਉਣੇ ਪੈਂਦੇ ਹੈਗੇ, ਤੇ ਬੜਾ ਔਖਾ ਗਾ ਧੁੰਦ ਦੇ ਦਿਨਾਂ 'ਚ। ਲਓ ਜੀ, ਆਪਾਂ ਬਾਬੇ ਦੀ ਕਿਰਪਾ ਨਾਲ ਧੁੰਦ ਤੋਂ ਬਚ ਬਚਾ ਕੇ ਸਕੂਲ 'ਚ ਪਹੁੰਚ ਚੁੱਕੇ ਹਾਂ, ਤੇ ਧੁੰਦ ਅੱਜ ਬਹੁਤ ਹੀ ਜ਼ਿਆਦਾ ਸੀਗੀ। ਗੁਰਮੀਤ ਸਿੰਘ ਡਰਾਈਵਰ ਵੀ ਪਹੁੰਚ ਚੁੱਕਿਆ ਆਪਣੇ ਨਾਲ, ਤੇ ਜੇ ਅੱਜ ਆਪਣਾ ਰੂਟ ਹੋਇਆ, ਗੇੜਾ ਹੋਇਆ ਕਿਸੇ ਪਿੰਡ ਦਾ, ਤਾਂ ਗੁਰਮੀਤ ਸਿੰਘ ਮੇਰੇ ਨਾਲ ਜਾਊਗਾ, ਤੇ ਸਾਥੀ ਆ, ਮਿੱਤਰ ਆਪਣਾ ਇਹ। ਤੇ ਦੇਖਦੇ ਇਹਦੇ ਨਾਲ ਕਰਦੇ ਹਾਂ ਸਲਾਹ, ਇਹਨੂੰ ਵੀ ਕਰਦੇ ਹਾਂ ਹਜ਼ੂਰ ਸਾਹਿਬ ਲਈ ਜਾਣ ਲਈ ਤਿਆਰ। ਤੇ ਦੇਖਦੇ ਹਾਂ ਮਿੱਤਰੋ, ਜੇ ਬਣਿਆ ਇਹਦਾ ਮੂਡ ਤੇ ਆ ਵੱਡੀ ਗੱਲ ਤਾਂ। ਤੇ ਜੇ ਜਿਹੜੀ ਸੰਗਤ ਨੇ ਵੀ ਜਾਣਾ ਹੋਊਗਾ, ਆਪਾਂ ਇੱਕ ਵਾਰ ਸਾਰਿਆਂ ਨੂੰ ਪੁੱਛਾਂਗੇ ਵੀ ਜਿਹੜਾ ਵੀ ਕੋਈ ਸਾਥੀ ਆਪਣੇ ਨਾਲ ਜਾਣਾ ਚਾਹੁੰਦਾ ਹੋਇਆ, ਆਪਦੇ ਪਰਿਵਾਰ ਨੂੰ ਲਿਜਾਣਾ ਚਾਹੁੰਦਾ ਹੋਇਆ, ਤਾਂ ਆਪਾਂ ਜ਼ਰੂਰ ਲੈ ਕੇ ਜਾਵਾਂਗੇ।
ਤੇ ਅੱਜ ਸਾਰੇ ਡਰਾਈਵਰਾਂ ਨਾਲ ਸਲਾਹ ਕਰਾਂਗੇ ਤੇ ਨਾਲੇ ਇੱਕ ਦੋ ਸਕੂਲਾਂ ਦੇ ਹੋਰ ਵੀ ਡਰਾਈਵਰ ਨੇ ਆਪਣੇ ਨਾਲ। ਤੇ ਇਸ ਵਾਰ ਸੋਚਿਆ ਵੀ ਟਰੈਕਟਰ ਤੇ ਟਰਾਲੀ ਲੈ ਚੱਲੀਏ। ਸਾਰਿਆਂ ਨੇ ਆਪਾਂ ਨੂੰ ਕਿਹਾ ਵੀ ਟਰੈਕਟਰ ਟਰਾਲੀ ਲੈ ਕੇ ਚੱਲੋ, ਸਾਰੇ ਚੱਲੋ। ਲਓ ਜੀ, ਆਪਾਂ ਸ਼ੇਰਪੁਰੋਂ ਪਿੰਡ ਨੂੰ ਜਾ ਰਹੇ ਸੀਗੇ ਤੇ ਇੱਥੇ ਰਾਹ ਦੇ ਵਿੱਚ ਆਪਣੇ ਰੋਕ ਲਿਆ ਬਾਈ ਦੇ ਦੁਕਾਨ ਵਾਲੇ ਨੇ, ਕੱਪੜੇ ਦੀ ਦੁਕਾਨ ਪਾਈ ਆ ਤੇ ਇਹਨੇ ਲੰਗਰ ਲਾਇਆ ਗਾ ਚਾਹ ਤੇ ਬਿਸਕੁਟਾਂ ਦਾ ਤੇ ਇੱਕ ਪੋਹ ਤੇ ਆਪਣੇ ਸ਼ੇਰਪੁਰ ਥਾਣਾ ਸ਼ੇਰਪੁਰ ਵਿਖੇ। ਤੇ ਚਾਹ ਆਪਾਂ ਪੀ ਰਹੇ ਹੈਗੇ। ਚਾਹ ਬਾਈ ਨੇ ਲਾਇਆ ਕਿਸਾਨ ਬੁਆਏ ਕਾਲੇ ਗੂਲੇ ਵਾਲੇ ਨੇ ਤੇ ਚਾਹ ਤੇ ਬਿਸਕੁਟਾਂ ਦਾ ਲੰਗਰ ਲਾਤਾ ਵਿਚਾਰੇ ਨੇ। ਚੰਗੀ ਗੱਲ ਆ, ਚੰਗੀ ਸੇਵਾ ਲਾਈ ਹੈਗੀ ਇੱਕ ਪੋਹ ਤੇ। ਲਓ ਜੀ, ਆਹ ਹੋ ਗਿਆ ਇੱਕ ਕਾਂਡ ਹੋਰ ਤੇ ਬੱਸ ਵਾਹਨ ਦੇ ਵਿੱਚ ਉਤਰ ਗਈ। ਖਤਰਨਾਕ ਹੀ ਹੋ ਗਿਆ ਕੰਮ, ਵੱਡੇ ਹੀ ਹੋ ਗਿਆ ਸਟੰਟ। ਕੀ ਚੱਕਰ ਪੈ ਗਿਆ?
ਲਓ ਜੀ, ਆਪਾਂ ਨੂੰ ਪੁੱਛਣ 'ਤੇ ਪਤਾ ਚੱਲਿਆ ਬੱਸ ਦਾ ਸਟੀਅਰਿੰਗ ਖੁੱਲ੍ਹ ਗਿਆ ਸੀ ਅਤੇ ਸਵਾਰੀਆਂ ਦੀ ਬਚਤ ਰਹਿ ਗਈ। ਮੂਹਰੇ ਦਰੱਖਤ 'ਚ ਵੱਜ ਕੇ ਬੱਸ ਸਾਈਡ 'ਤੇ ਅਨਕਰੋਸ।
ਲਓ ਜੀ, ਸਵਾਰੀਆਂ ਦੀ ਬਚਤ ਰਹਿ ਗਈ, ਵੱਡੀ ਗੱਲ ਆ ਜਿਹੜੀ। ਐ ਕਾਂਡ ਹੁੰਦੇ ਨੇ ਕਿ ਸਿਆਲ 'ਚ। ਲਓ ਜੀ, ਆਹ ਨਟ ਨੇ ਤਿੰਨ, ਇਹ ਖੁੱਲ ਗਏ ਸੀ ਸਲੈਸਰ ਵਾਲੇ ਇੰਜਣ ਤੋਂ ਤੇ ਗੱਡੀ ਪਟਾਕੇ ਮਾਰਨ ਲੱਗ ਗਈ ਸੀ ਬਹੁਤ ਜ਼ਿਆਦਾ। ਤੇ ਹੁਣ ਆਇਆ ਆਪਾਂ ਚੱਕੀ ਵਾਲੇ ਭੋਲੇ ਦੇ ਕੋਲ ਤੇ ਰਾਜੂ ਉਹਦਾ ਪੁੱਤ ਆਉਂਦਾ ਉਹ ਤੇ ਕਰਦੇ ਨੇ ਨਟ ਜੇ ਕਸਾ ਕੇ ਬਸ, ਫੇਰ ਦੇਖਦੇ ਹਾਂ ਕੱਲ੍ਹ ਨੂੰ, ਨਹੀਂ ਸ਼ੇਰਪੁਰੋਂ ਮਿਸਤਰੀ ਤੋਂ ਕਸਾ ਲਾਂਗੇ ਜੀ।
ਲਓ ਜੀ, ਫ੍ਰੀ ਹੋਣ ਤੋਂ ਬਾਅਦ ਸ਼ਾਮ ਨੂੰ ਆਪਣੇ ਆਪਣੇ ਵਾਲੇ ਉਨਾਹਠ ਗਿਆਰਾਂ ਨਾਲ ਫੋਰ ਬਾਈ ਫੋਰ ਹੋਲੈਂਡ ਦਾ ਟੋਚਨ ਪਾ ਲਿਆ। ਫੋਰ ਬਾਈ ਵਾਲਾ ਕਹਿੰਦਾ ਬਾਈ, ਕਹਿੰਦਾ ਮੇਰਾ ਟਰੈਕਟਰ ਟੋਚਨ ਪਾਉਣਾ ਹੈਗਾ ਅਤੇ ਆਪਣੇ ਵਾਲਾ ਟਰੈਕਟਰ ਝੋਟਾ ਲੈ ਗਿਆ ਖਿੱਚ ਕੇ ਸਿੱਧੂ ਮੂਸੇ ਵਾਲਾ। ਅਤੇ ਉਹਦਾ ਟਰੈਕਟਰ ਸੀਗਾ ਦੋ ਹਜ਼ਾਰ ਤੇਈ ਮਾਡਲ ਹੋਲੈਂਡ ਅਤੇ ਆਪਣੇ ਵਾਲਾ ਝੋਟਾ ਅਠਾਨਵੇਂ ਮਾਡਲ ਉਨਾਹਠ ਗਿਆਰਾਂ ਲੈ ਗਿਆ ਖਿੱਚ ਕੇ।